ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਵੀ ਸੋਹਣੇ ਸੋਹਣੇ ਸੂਟ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਸਾਰੇ ਮਸ਼ੀਨ ਵਰਕ ਦੇ ਡਿਜ਼ਾਈਨਸ ਹੋਣਗੇ ਔਰ ਸਾਰਿਆਂ ਨੇ ਇੱਕ ਇੱਕ ਕਰਕੇ ਤੁਸੀਂ ਸਾਰੇ ਸੂਟ ਦੇਖ ਸਕਦੇ ਹੋ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰ ਦਿਓ ਔਰ ਇਹਨਾਂ ਸੂਟਾਂ ਨੂੰ ਤੁਸੀਂ ਕਿਸੇ ਹੋਰ ਡਿਜ਼ਾਈਨ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋ। ਫਸਟ ਆ ਜੀ, ਬਹੁਤ ਸੋਹਣਾ ਪਾਊਡਰ ਬਲੂ ਕਲਰ ਦੇ ਵਿੱਚ ਰੈਡੀ ਕੀਤਾ ਹੋਇਆ। ਪੂਰੇ ਫਰੰਟ ਦੇ ਉੱਪਰ ਇਸ ਤਰ੍ਹਾਂ ਦਾ ਵਰਕ ਆਊਗਾ ਜੀ। ਬਹੁਤ ਹੀ ਸੋਹਣਾ ਗਰਲਿਸ਼ ਲੁੱਕ ਦਾ ਸੂਟ ਆ। ਪੂਰੇ ਫਰੰਟ ਦੇ ਵਿੱਚ ਇਸ ਤਰ੍ਹਾਂ ਦੀਆਂ ਬੂਟੀਆਂ ਆਉਣਗੀਆਂ ਤੇ ਸੇਮ ਬੂਟੀਆਂ ਜਿਹੜੀਆਂ ਉਹ ਬਾਹਾਂ ਤੇ ਦਿੱਤੀਆਂ ਹੋਈਆਂ ਨੇ ਔਰ ਇਹ ਫੈਬਰਿਕ ਰਹੂਗਾ ਜੀ ਪਿਓਰ ਕਾਟਨ ਦਾ। ਇਹ ਜਿਵੇਂ ਸੂਟ ਹੈਗਾ, ਤੁਸੀਂ ਇਹਨੂੰ ਅੱਜ ਕੱਲ੍ਹ ਪਸ਼ਮੀਨੇ ਤੇ ਜਾਂ ਕਟਰਾਈਜ਼ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਬਣ ਕੇ ਰੈਡੀ ਹੋ ਜਾਊਗਾ। ਨੈਕਸਟ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਉਹ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹ ਡਿਜ਼ਾਈਨ ਕਾਫੀ ਪਪੂਲਰ ਸੀਗਾ ਔਰ ਬਹੁਤ ਹੀ ਜ਼ਿਆਦਾ ਇਹ ਟ੍ਰੈਂਡ ਦੇ ਵਿੱਚ ਰਿਹਾ। ਇਹ ਜਿਵੇਂ ਫਰੰਟ ਦੇ ਉੱਪਰ ਬੂਟੀਆਂ ਆਉਣਗੀਆਂ ਜੀ, ਇਹ ਸਾਰੀ ਵੇਲ ਬਣੀ ਹੋਈ ਹੈ, ਇੱਕ ਘੇਰੇ ਤੇ ਵੇਲ ਬਣੀ ਹੋਏਗੀ ਔਰ ਇਹ ਵਾਲਾ ਪੌਂਚੇ ਤੇ ਕੰਮ ਆਊਗਾ। ਠੀਕ ਹੈ ਜੀ, ਇਹ ਕੰਮ ਪੌਂਚਿਆਂ ਤੇ ਕੀਤਾ ਹੋਇਆ। ਇਹ ਵੀ ਰਾਮਟੈਕਸ ਦਾ ਕਾਟਨ ਦਾ ਫੈਬਰਿਕ ਹੋਊਗਾ। ਇਹ ਪਸ਼ਮੀਨੇ ਤੇ ਵੀ ਰੈਡੀ ਹੋ ਜਾਊਗਾ, ਜਿਵੇਂ ਨੈਕਸਟ ਸੀਜ਼ਨ ਆ ਰਿਹਾ, ਤੇ ਇਹ ਤੁਸੀਂ ਕਟਰਾਈਜ਼ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ। ਤੇ ਇਹ ਵਾਲਾ ਸੂਟ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ। ਇਹ ਪਿਓਰ ਰਾਮਟੈਕਸ ਪਸ਼ਮੀਨੇ ਦੇ ਉੱਪਰ ਸੂਟ ਰੈਡੀ ਕੀਤਾ, ਬਹੁਤ ਸੋਹਣਾ। ਆਪਾਂ ਤੁਹਾਨੂੰ ਖੋਲ੍ਹ ਕੇ ਲੁੱਕ ਦਿਖਾਉਣੀ ਹੈ ਇਹਦੀ। ਪਿਓਰ ਰਾਮਟੈਕਸ ਦਾ ਪਸ਼ਮੀਨਾ ਹੋਊਗਾ। ਬਹੁਤ ਪਿਆਰੀ ਇਹਦੀ ਲੁੱਕ ਬਣੀ ਹੋਈ ਹੈ। ਇੱਥੇ ਇਹਦਾ ਗਲਾ ਆਊਗਾ ਜੀ। ਇਸ ਜਗ੍ਹਾ ਤੇ ਇਸ ਦੇ ਗਲਾ ਸ਼ੇਪ ਬਣਿਆ ਹੋਇਆ। ਇਹ ਗਲੇ ਦੇ ਨੀਚੇ ਜਿਹੜਾ ਵਰਕ ਆਊਗਾ, ਬਹੁਤ ਪਿਆਰਾ ਬਣਿਆ ਵਾ। ਔਰ ਇਹ ਇੱਥੇ ਇਹਦਾ ਘੇਰਾ ਆਊਗਾ ਕਿ ਇਹਦੇ ਵਿੱਚ ਲੇਸਸ ਜਿਹੜੀਆਂ ਉੱਪਰ ਨੂੰ ਅਟੈਚ ਕੀਤੀਆਂ ਜਾਣਗੀਆਂ। ਬਹੁਤ ਸੋਹਣੀ ਲੁੱਕ ਆਊਗੀ ਇਹਦੀ। ਤੇ ਨਾਲ ਇਹਦੇ ਇਹ ਵਾਲਾ ਪੌਂਚਿਆਂ ਤੇ ਕੰਮ ਆਊਗਾ। ਇਹ ਕੰਮ ਪੌਂਚਿਆਂ ਤੇ ਵੀ ਆਊਗਾ, ਸੇਮ ਕੰਮ ਜਿਹੜਾ ਉਹ ਬਾਹਾਂ ਤੇ ਵੀ ਕੀਤਾ ਹੋਊਗਾ। ਸੋ ਇਹ ਵੀ ਸੂਟ ਬਹੁਤ ਸੋਹਣਾ ਹੈ। ਤੁਸੀਂ ਕਿਸੇ ਵੀ ਕਲਰ ਤੇ ਵੀ ਕਰਵਾ ਸਕਦੇ ਹੋ ਜਾਂ ਡਿਜ਼ਾਈਨਿੰਗ ਦੇ ਵਿੱਚ ਵੀ। ਫਿਨਿਸ਼ਿੰਗ ਤੁਸੀਂ ਆਪ ਖੁਦ ਸੇ ਦੇਖ ਸਕਦੇ ਹੋ। ਦੇਖੋ, ਇਹ ਵਾਲਾ ਬਾਹਾਂ ਤੇ ਕੰਮ ਕੀਤਾ ਹੋਇਆ, ਬਹੁਤ ਪਿਆਰਾ ਕੰਮ ਬਾਹਾਂ ਤੇ ਕੀਤਾ ਹੋਊਗਾ। ਕੰਮ ਦੀ ਕਲੀਨ ਫਿਨਿਸ਼ਿੰਗ ਤੁਸੀਂ ਆਪ ਦੇਖ ਸਕਦੇ ਹੋ। ਕੰਮ ਦੇ ਵਿੱਚ ਕੋਈ ਲਾਂਭਾ ਨਹੀਂ ਹੋਊਗਾ। ਬਹੁਤ ਹੀ ਜ਼ਿਆਦਾ ਸੋਹਣਾ ਸਿੰਪਲ ਜਿਹਾ ਕੰਮ ਕੀਤਾ ਹੋਇਆ। ਨੈਕਸਟ ਜਿਹੜਾ ਤੁਹਾਨੂੰ ਦਿਖਾਉਣ ਲੱਗੇ ਆ, ਇਹ ਸੂਟ ਵੀ ਬਹੁਤ ਸੋਹਣਾ ਬਣਿਆ। ਇਹ ਇਸ ਤਰ੍ਹਾਂ ਦਾ ਗਲਾ ਬਣਿਆ ਹੋਇਆ, ਇਹਦੇ ਵੀ ਸ਼ੇਪ ਦੇ ਵਿੱਚ ਇਸ ਦੇ ਨੈਕ ਲਾਈਨ ਬਣੀ ਹੈ। ਇਹਦੀ ਸਾਈਡ ਤੇ ਇੱਥੇ ਲੈਸਸ ਦਾ ਡਿਜ਼ਾਈਨ ਬਣੂਗਾ ਇਸ ਤਰ੍ਹਾਂ ਦਾ ਆ ਕੇ। ਬਹੁਤ ਹੀ ਸੋਹਣਾ ਸੋਹਣਾ ਲੈਸਸ ਦਾ ਡਿਜ਼ਾਈਨ ਬਣੂਗਾ। ਤੇ ਇਸ ਦੀਆਂ ਤੁਹਾਨੂੰ ਬਾਹਾਂ ਦਿਖਾ ਦਿੰਦੇ ਹਾਂ। ਇਹ ਵਾਲਾ ਕੰਮ ਜਿਹੜਾ ਇਹ ਬਾਹਾਂ ਤੇ ਆਊਗਾ। ਬਹੁਤ ਸੋਹਣਾ ਕੰਮ ਬਾਹਾਂ ਤੇ ਕੀਤਾ ਹੋਇਆ ਤੇ ਸੇਮ ਹੀ ਕੰਮ ਜਿਹੜਾ ਉਹ ਸਲੀਵਸ ਤੇ ਆਊਗਾ। ਇਹ ਵੀ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈਗਾ। ਜਿਹੜਾ ਤੁਹਾਨੂੰ ਪਸੰਦ ਆਉਂਦਾ, ਇਹ ਤੁਸੀਂ ਕਿਸੇ ਵੀ ਕਲਰ ਤੇ ਵੀ ਕਰਾ ਸਕਦੇ ਹੋ। ਵੈਸੇ ਰਾਮਟੈਕਸ ਦੇ ਪਸ਼ਮੀਨੇ ਤੇ ਆਪਾਂ ਕੀਤਾ ਤੇ ਇਹ ਤੁਸੀਂ ਸੇਮ ਵੀ ਬਣਿਆ ਲੈ ਸਕਦੇ ਹੋ। ਦੇਖ ਸਕਦੇ ਹੋ, ਫਿਨਿਸ਼ਿੰਗ ਬਹੁਤ ਜ਼ਿਆਦਾ ਸੋਹਣੀ ਹੈ। ਨੈਕਸਟ ਜਿਹੜਾ ਸੂਟ ਹੈਗਾ ਜੀ, ਇਹ ਵੀ ਕਾਟਨ ਤੇ, ਖਾਦੀ ਕਾਟਨ ਦੇ ਉੱਪਰ ਰੈਡੀ ਹੋਇਆ ਜੀ, ਬਹੁਤ ਪਿਆਰਾ। ਔਰ ਇਹਦੇ ਵਿੱਚ ਇਸ ਤਰ੍ਹਾਂ ਦੀਆਂ ਉੱਪਰ ਨੂੰ ਕਲੀਆਂ ਬਣੀਆਂ ਹੋਈਆਂ ਨੇ, ਬਹੁਤ ਹੀ ਜ਼ਿਆਦਾ ਸੋਹਣੀਆਂ ਕਲੀਆਂ ਬਣੀਆਂ ਨੇ। ਘੇਰੇ ਤੇ ਬਹੁਤ ਜ਼ਿਆਦਾ ਹੈਵੀ ਵਰਕ ਕੀਤਾ ਹੋਇਆ। ਇਦਾਂ ਦਾ ਹੀ ਕੰਮ ਜਿਹੜਾ ਉਹ ਸਲੀਵਸ ਤੇ ਆਊਗਾ ਤੇ ਇਹ ਵੀ ਲੁੱਕ ਵਾਈਜ਼ ਤੁਸੀਂ ਫਿਨਿਸ਼ਿੰਗ ਜਿਹੜੀ ਉਹ ਚੈੱਕ ਕਰ ਸਕਦੇ ਹੋ। ਸੂਟ ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇ। ਇਹ ਸਾਰੇ ਸੂਟ ਆਪਣੇ ਰੈਡੀ ਨੇ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਆਰਡਰ ਕਰ ਸਕਦੇ ਹੋ ਜੀ। Thank you.